ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਸਾਡਾ ਨੁਕਸਾਨ ਕਿੰਨਾ ਹੋਇਆ ਜੀ?
ਸਤਿ ਸ੍ਰੀ ਅਕਾਲ ਜੀ।
ਇਹ ਪਾਣੀ ਲਾਇਆ ਕਿਵੇਂ?
ਨਾ ਜੀ, ਪਾਣੀ ਇਹ ਬਾਰਿਸ਼ ਇੰਨੀ ਬਾਰਿਸ਼ ਇੰਨੀ ਪਈ, ਅੰਦਰ ਇੰਨਾ ਪਿਆ, ਸਾਰਾ ਸਾਰਾ ਏਰੀਆ ਮਰ ਗਿਆ।
ਬਾਰਿਸ਼ ਦੇਖੋ, ਇੱਧਰ ਸੁੱਕਾ ਜੀ।
ਜਮਾ ਹੀ ਨਹੀਂ ਰਿਹਾ ਜੀ, ਬਿਲਕੁਲ ਨਹੀਂ ਰਿਹਾ। ਇਹ ਆ ਵੇਖੋ, ਜਿਹੜੀ ਟੁੱਟ ਗਈ ਹੈ ਨਾ ਜੀ, ਇਹਨੇ ਸੁੱਕ ਜਾਣਾ। ਆਹ ਵੇਖੋ, ਸਾਰੀ ਸੁੱਕ ਜਾਣਾ ਜੀ, ਫਿਰ ਦਾਣਾ ਨਹੀਂ ਰਿਹਾ ਜੀ। ਇਹਦਾ ਬਹੁਤ ਬੁਰਾ ਹਾਲ ਹੋ ਗਿਆ ਜੀ ਏਰੀਏ ਦਾ, ਸਾਰਾ ਏਰੀਆ ਖਤਮ।
ਕਿਹੜੀ
ਇਹ ਆ ਵਿੱਚੋਂ ਵਿੱਚ ਲੰਘ ਗਈ ਤਾਲਾਂ ਨੂੰ ਜੀ, ਲਾਲਵੇ ਦੇ ਵਿੱਚੋਂ ਦੀ ਲੰਘ ਕੇ ਤਾਲਾਂ ਨੂੰ।
ਤਾਲਾਂ ਵੀ ਹੋਇਆ?
ਤਾਲਾਂ ਸਾਈਡ ਤੇ ਨਾਲ ਨਾਲ ਸਾਰਾ ਹੋ ਗਿਆ।
ਸੁਣਿਆ ਜੀ। ਹੈ
ਇਧਰ ਤੱਕ ਹੋਇਆ ਜੀ। ਐਵੇਂ ਮੈਂ ਸਾਰਾ ਵੇਖਿਆ ਅੱਜ ਬਿਜਲੀ ਬਹਿ ਤੇ ਸਾਰਾ ਹੋ ਗਿਆ।
ਉਰੇ ਆ, ਉਰੇ ਆ ਜਾ ਪੁੱਤ।
ਆ ਵੇਖੋ, ਉਰਾ ਉਰਾ ਜੀ, ਇੱਥੋਂ ਦੇਦੜਾ ਤੋਂ ਉਰਾ ਉਰਾ।
ਫਰਜ਼।
ਹੁਣ ਇਹ ਵੇਖ ਲਓ ਜੀ, ਨਾ ਤੇ ਇਹਦੇ ਚ ਦਾਣਾ ਰਹਿ ਗਿਆ, ਨਾ ਤੂੜੀ ਰਹਿ ਗਈ ਹੈ ਜੀ। ਕੁਝ ਨਹੀਂ ਵੜਦਾ ਜੀ, ਬਿਲਕੁਲ ਉਹ ਨਹੀਂ ਹੈਗਾ ਜੀ।
ਦੋ ਤਿੰਨ ਦਿਨ ਧੁੱਪ ਲੱਗੀ ਨਾ, ਸੁੱਕ ਜਾਣਾ।
ਲਿਆ ਤੇਰਾ ਲਾਮਾ ਲਾਈ ਤਾਂ ਆਵਾਂ।
ਆਜ ਬੋਲੋ।
ਸਾਡੇ ਲਾਣੇ ਦੀ ਜ਼ਮੀਨ ਹੈ, ਠੇਕੇ ਤੇ ਲਈ ਇਹਨਾਂ ਨੇ।
ਗਿਆਰਾਂ ਸਿੰਘ ਹੈ ਜੀ।
ਕੀ ਹਾਲਾਤ ਨੇ? ਨਾਲ ਆ ਜਾਓ ਮੇਰੇ ਸਾਹਿਬ।
ਆਜੋ ਐਮਐਲਏ।
ਹਾਲਾਤ ਮਾੜੇ ਨੇ ਜੀ।
ਕਿੰਨੇ ਏਕੜ ਸੀ ਤੇ ਕਿੰਨੇ ਠੇਕੇ ਤੇ ਲਈ ਸੀ?
ਇਹ ਕਿੱਲੇ ਸਤਾਰਾਂ ਕਿੱਲੇ ਸੀ ਜੀ।
ਜੀ।
ਠੇਕੇ।
ਸਤਾਰਾਂ ਕਿੱਲੇ ਕਣਕ ਸੀ ਜੀ, ਸਾਰੀ ਖਤਮ ਹੋ ਗਈ।
ਸਾਰੇ ਖਤਮ ਹੋ ਗਈ ਜੀ।
ਬਿਲਕੁਲ ਨਹੀਂ ਦਾਣਾ ਵੀ ਨਹੀਂ। ਨੇ ਜੀ ਆਣ ਕੇ ਸ਼ਾਦੀ ਤੋਂ ਰ- ਅਹ ਠੇਕੇ ਤੇ ਲਈ ਸੀ ਜ਼ਮੀਨ।
ਇਹਨਾਂ ਦਾ ਕਿਹੜਾ ਪਿੰਡ ਹੈ?
ਇਹਨਾਂ ਦਾ ਪਿੰਡ ਸ਼ਾਦੀ ਰੀ ਹੈ ਜੀ।
ਲਈ ਇੱਥੇ ਠੇਕੇ?
ਇੱਥੇ ਠੇਕੇ ਤੇ ਲਈ ਸੀ। ਇਹ ਸਾਡੇ ਲਾਣੇ ਦੀ ਕੋਈ ਜ਼ਮੀਨ ਹੈ।
ਜੀ।
ਯਾਨੀ ਅੱਜ ਇਹਦੇ ਵਿੱਚ ਬਿਲਕੁਲ ਤਬਾਹ ਹੋ ਗਿਆ ਫਸਲ, ਦਾਣਾ ਨਹੀਂ ਰਿਹਾ। ਕਣਕ ਪੁੱਤਰਾਂ ਵਾਂਗੂ ਪਾਲੀ ਸੀ ਜਿਹੜੀ, ਅੱਜ ਤਬਾਹ ਹੋ ਗਈ, ਨਾ ਬਣੇ ਤੂੜੀ ਨਾ ਦਾਣੇ ਜੀ।
ਕੀ ਕਾਰਨ ਜਿਹੜਾ ਤਬਾਹ ਹੋਣ ਦਾ ਇਹ?
ਇਹ ਜੀ ਗੜਾ ਮਾਰ ਇੰਨਾ ਹੋਇਆ ਜੀ, ਅਸੀਂ ਆਪ ਰਾਤ ਨੂੰ ਆਣ ਕੇ ਵੇਖਿਆ ਵੀ ਜਿਵੇਂ ਚਿੱਟੇ ਥੈਲੇ ਨਹੀਂ ਵਿਛਾਏ ਹੁੰਦੇ, ਇਸੇ ਤਰ੍ਹਾਂ ਗੜਾ ਪਿਆ ਸੀ ਇਹਦੇ ਤੇ, ਸਾਫ਼ ਹੋਈ ਪਈ ਸੀ।
ਐਮਐਲਏ ਸਾਹਿਬ ਪਹੁੰਚੇ ਨੇ ਅੱਜ?
ਹਾਂ, ਐਮਐਲਏ ਸਾਹਿਬ ਅ, ਪਹੁੰਚੇ ਨੇ। ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਵਿਸ਼ਵਾਸ ਦਵਾਇਆ ਵੀ ਤੁਹਾਡੇ ਨਾਲ ਜਿੰਨਾ ਵੀ ਹੋਇਆ, ਮਤਲਬ ਮੈਂ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ। ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਆਣ ਕੇ ਦੌਰਾ ਕਰ ਰਿਹਾ ਸਾਡਾ, ਅੱਜ ਸਾਡੇ ਜ਼ਖਮਾਂ ਦੇ ਉੱਤੇ ਆਣ ਕੇ ਪੱਟੀਆਂ ਲਾ ਰਿਹਾ। ਸਾਨੂੰ ਇਹ ਇਹੀ ਬੜਾ ਸਾਨੂੰ ਐਮਐਲਏ ਦਾ ਸਹਾਰਾ ਹੈ ਕਿ ਸਾਡਾ ਇੰਨਾ ਆਣ ਕੇ ਸਾਡਾ ਦਰਦ ਵੰਡਾ ਰਿਹਾ ਜੀ, ਸਾਨੂੰ ਬਹੁਤ ਸਹਿਯੋਗ ਦੇ ਰਿਹਾ ਜੀ ਐਮਐਲਏ।
ਪ੍ਰਬੰਧ ਕਿਸਾਨਾਂ ਦੀ ਮਦਦ ਵਾਸਤੇ ਹੋਣਗੇ ਤੁਹਾਡੇ ਜੀ?
ਬਿਲਕੁਲ, ਅ, ਸਾਰੇ ਪ੍ਰਬੰਧ ਕਰਾਂਗੇ ਜੀ। ਮੈਂ ਕਿਸਾਨਾਂ ਦੇ ਨਾਲ ਖੜਾ, ਸਰਕਾਰ ਸਾਡੀ ਨਾਲ ਖੜੀ ਹੈ। ਅ, ਬਿਊਰਾ ਜਿਹੜਾ ਪੂਰਾ ਬਣਾ ਕੇ ਮੈਂ ਤੁਹਾਨੂੰ ਪਹਿਲਾਂ ਵੀ ਦਿੱ- ਦੱਸ ਚੁੱਕਿਆ ਕਿ ਸੱਤ ਹਜ਼ਾਰ ਏਕੜ ਜਿਹੜੀ ਹਲਕੇ ਸ਼ਤਰਾਣੇ ਦੇ ਕੁ ਸਾਡੇ ਜਿਹੜੇ ਪਿੰਡ ਨੇ, ਉਹਨਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋਈਆਂ ਨੇ। ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ। ਸਪੈਸ਼ਲ ਗਿਰਦਾਵਰੀਆਂ ਦੇ ਹੁਕਮ ਹੋਣਗੇ, ਕਿਸੇ ਨਾਲ ਵੀ ਵਿਤਕਰਾ ਨਹੀਂ ਕੀਤਾ ਜਾਊਗਾ ਔਰ ਜੋ ਬਣਦਾ ਇਹਨਾਂ ਦਾ ਹੈਗਾ, ਉਹਨਾਂ ਨੂੰ ਜਿਹੜਾ ਮੁਆਵਜ਼ਾ ਉਹ ਮਿਲੇਗਾ ਜੀ।
ਕਿੰਨੇ ਕੁ ਪਿੰਡਾਂ 'ਚ ਤੁਸੀਂ ਦੌਰਾ ਕਰ ਚੁੱਕੇ, ਕਿਹੜੀ ਕਿਹੜੀ ਫਸਲ ਦਾ ਨੁਕਸਾਨ ਹੋਇਆ ਜੀ ਹੁਣ ਤੱਕ?
ਅ, ਮੈਂ ਪਹਿਲਾਂ ਤਾਂ ਹਰਿਆਊ, ਨੂਰਪੁਰਾ ਜੀ, ਚਨਗਰਾ ਤੇ ਆਪਣੇ ਨਿਆਲ ਤੇ ਆਪਣੇ ਹੁਣ ਇੱਥੇ ਆਇਆ ਜੀ, ਲਾਲਵੇ ਆਇਆ ਜੀ, ਤੇ ਹੁਣ ਮੈਂ ਅੱਗੇ ਬੂਰੜ, ਦਫ਼ਤਰੀ ਵਾਲਾ, ਘੱਗੇ ਜਾਣਾ ਜੀ।
ਲਾਲਵੇ ਲਾਲਵੇ ਜੀ।
ਇਹਨਾਂ ਪਿੰਡਾਂ ਦਾ ਜਿਹੜਾ ਉਹ ਨੁਕਸਾਨ ਹੋਇਆ ਜੀ।
ਜ਼ਿਆਦਾ ਫਸਲ ਦੀ ਨੁਕਸਾਨ ਜਿਹੜੀ ਹੈਗੀ ਹੈ ਕਿਸ ਚੀਜ਼ ਦਾ ਜਿਹੜਾ ਹੈਗਾ ਜੀ?
ਨਹੀਂ, ਜ਼ਿਆਦਾ ਜਿਹੜਾ ਨੁਕਸਾਨ ਹੈਗਾ ਉਹ ਕਣਕ ਦਾ ਹੀ ਹੈ, ਔਰ ਕਈ ਕਿਸਾਨ ਹੈਗੇ ਨੇ ਜ਼ਿਮੀਂਦਾਰ ਜਿਨ੍ਹਾਂ ਨੇ ਸਬਜ਼ੀ ਲਾਈ ਹੋਈ ਸੀਗੀ, ਕੋਈ ਸਰ੍ਹੋਂ ਦੇ ਖੇਤ ਵੀ ਹੈਗੇ ਨੇ ਜਿਹੜੇ ਮੈਂ ਕਹਿ ਸਕਦਾ ਕਿ ਦਸ
ਜ਼ਿਆਦਾ ਕਣਕ ਦਾ ਜੀ, ਸਬਜ਼ੀਆਂ ਦਾ ਵੀ ਹੋਇਆ।
ਸਰ੍ਹੋਂ ਦਾ, ਬਰਸੀਨ ਦਾ।
ਪੰਦਰਾਂ ਏਕੜ ਦੇ ਜਿਹੜੇ ਕਰੀਬ ਸਰ੍ਹੋਂ ਸੀਗੀ ਜਿਹੜੀ ਲਾਈ, ਉਹ ਲੋਕਾਂ ਦੀ ਖਤਮ ਹੋ ਗਈ।
ਐਮਐਲਏ ਸਾਹਿਬ, ਕੁਛ ਇਹ ਹੁੰਦਾ ਜਿਹੜਾ ਮੁਆਵਜ਼ਾ ਜਿਹਦਾ ਨੁਕਸਾਨ ਹੈ ਉਹਨੂੰ ਨਹੀਂ ਮਿਲਦਾ, ਦੂਜਾ ਮੁਆਵਜ਼ਾ ਲੈ ਜਾਂਦੇ, ਇਹਦੇ ਬਾਰੇ ਕੋਈ ਹੈਗਾ ਤੁਹਾਡੇ ਇਸ ਤਰ੍ਹਾਂ ਦਾ ਕੋਈ?
ਬਿਲਕੁਲ, ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪਹਿਲਾਂ ਹੁੰਦਾ ਰਿਹਾ, ਮੈਨੂੰ ਆਪ ਖੁਦ ਪਤਾ, ਮੈਂ ਇਸੇ ਹਲਕੇ ਦਾ। ਇਸ ਵਾਰ ਨਹੀਂ ਹੋਏਗਾ, ਕਿਸੇ ਵੀ ਕਿਸਾਨ ਦੇ ਨਾਲ ਧੱਕਾ ਨਹੀਂ ਹੋਏਗਾ। ਜਿਹਦੀ ਫਸਲ ਮਰੀ ਹੈ ਉਸੇ ਨੂੰ ਹੀ ਜਿਹੜਾ ਮੁਆਵਜ਼ਾ ਹੈ ਉਹ ਦਿੱਤਾ ਜਾਊਗਾ। ਔਰ ਜਿਹੜੇ ਪਹਿਲਾਂ ਚੱਲਦੇ ਸੀਗੇ ਰਿਵਾਜ ਕੇ ਪੈਸੇ ਦੇ ਕੇ ਤੇ ਆਪਾਂ ਚੰਗੀਆਂ ਭਲੀਆਂ ਫਸਲਾਂ ਵੀ ਪਾ ਜਾਂਦੇ ਸੀ, ਉਹ ਉਹ ਮੰਗਣਾ ਤਾਂ ਉਸ ਰੱਬ ਕੋਲੋਂ ਮੰਗ ਮੰਗੀਏ ਨਾ ਕਿ ਜਿਹਨੇ ਦੇਣਾ ਹੈ।
ਬਿਲਕੁਲ ਠੀਕ ਹੈ ਜੀ, ਠੀਕ ਹੈ, ਬਿਲਕੁਲ ਸਹੀ ਗੱਲ ਜੀ,
ਤੇ
ਜਿਹੜੇ ਕਿਸਾਨ ਨੇ ਠੇਕੇ ਤੇ ਲੈ ਕੇ ਬੀਜੀ ਸੀ ਜੀ, ਉਹ ਤਾਂ ਬਹੁਤ ਵੱਡਾ ਨੁਕਸਾਨ ਆ ਉਹਦਾ।
ਅੱਜ ਤੁਹਾਡੇ ਸਾਹਮਣੇ ਹੀ ਕਿਸਾਨ, ਉਹਨਾਂ ਤੋਂ ਵਿਚਾਰੇ ਤੋਂ ਗੱਲ ਨਹੀਂ ਸੀ ਹੋ ਰਹੀ, ਜਿਹਨੇ ਸਤਾਰਾਂ ਅਠਾਰਾਂ ਏਕੜ ਪੈਲੀ ਠੇਕੇ ਤੇ ਲੈ ਕੇ ਜਿਹਦੇ 'ਚ ਫਸਲ ਬੀਜੀ ਔਰ ਉਹ ਫਸਲ ਹੈ ਜਿਹੜੀ ਪੁੱਤਾਂ ਵਾਂਗੂ ਪਾਲੀ ਤਬਾਹ ਹੋ ਗਈ, ਉਹ ਉਹਦਾ ਤੁਸੀਂ ਬੋਲ ਨਹੀਂ ਸੀ ਉਹਦੇ ਕੋਲੋਂ ਨਿਕਲ ਰਹੇ।
ਬਿਲਕੁਲ। ਹਾਂਜੀ, ਤਬਾਹ ਹੋ ਗਈ ਜੀ।
ਤਾਂ ਇਹਨਾਂ ਦਾ ਇਹਨਾਂ ਦਾ ਜਿਹੜਾ ਹੱਕ ਹੈ ਉਹ ਮਿਲਣਾ ਚਾਹੀਦਾ। ਮੈਂ ਇਹਨਾਂ ਦੇ ਨਾਲ ਖੜਾ ਹੋਇਆ, ਬਿਲਕੁਲ ਹੱਕ ਹੈ ਜਿਹੜਾ ਉਹ ਦਵਾ ਕੇ ਰਹੂੰਗਾ ਜੀ।
ਧੰਨਵਾਦ।